ਕੋਟ ਬੁੱਢਾ ਜਥੇਬੰਦੀ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਹੋਏ ਜੀ ਸਾਡੇ ਖਨੌਰੀ ਬਾਰਡਰ ਤੇ ਦੇਖ ਸਕਦੇ ਆ ਜੀ, ਫੁਲਕੇ ਪਾਣੀ ਪੱਕ ਰਿਹਾ ਜੀ। ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜਦੋਂ ਦਾ ਮੋਰਚਾ ਲੱਗਾ ਜੀ, ਉਦੋਂ ਜੀ ਸੇਵਾ ਸੰਭਾਲੀ ਹੋਈ ਹੈ ਜੀ ਲੰਗਰ ਦੀ। ਪਹਿਲਾਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਜੀ ਪਹਿਲੋਂ ਦਿੱਲੀ ਇੱਕ ਸਾਲ ਤੇਰਾਂ ਦਿਨ ਖਨੌਰੀ ਸਿੰਘੂ ਮੋਰਚੇ ਤੇ ਸੇਵਾ ਕੀਤੀ ਜੀ, ਤੇ ਅੱਜ ਖਨੌਰੀ ਬਾਰਡਰ ਤੇ ਡਟੇ ਹੋਏ ਆ ਜੀ। ਤੇ ਇਧਰ ਦੁੱਬਲੀ ਸਾਹਿਬ ਸਾਡੇ ਨਾਲ ਵਾਈਸ ਪ੍ਰਧਾਨ ਪੰਜਾਬ ਕੋਟ ਬੁੱਢਾ ਜਥੇਬੰਦੀ ਤੇ ਜ਼ਿਲ੍ਹਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਜੀ, ਤੇ ਆ ਆਪਣੇ ਟੈਂਟ ਲੱਗੇ ਹੋਏ ਆ ਜੀ ਕੋਟ ਬੁੱਢਾ ਜਥੇਬੰਦੀ ਦੇ ਜੀ, ਦੇਖ ਸਕਦੇ ਆ ਜੀ। ਦੇਖੋ ਜੀ, ਕੂਲਰ ਫਰਿੱਜਾਂ ਬਾਈ ਜੀ ਲੈ ਕੇ ਆ ਰਹੇ ਆ ਜੀ ਲੰਗਰ ਦੇ ਵਿੱਚ। ਵੀਰ ਦੇਖੋ ਕਿ ਫੁਲਕਾ ਪਕਾ ਰਹੇ ਆ ਜੀ ਕੰਦਾ ਦਾ ਇੱਥੇ ਬਾਬੇ ਨਾਨਕ ਦਾ ਲੰਗਰ ਬਾਈ ਜੀ ਤੇ ਜੀ ਤੇਰਾਂ ਤੇਰਾਂ ਵੀਹ ਸੌਰੀ ਤੇਰਾਂ ਤੇਰਾਂ ਤੋਲੀਆਂ ਤੇ ਵੀਹ ਤੇਰਾਂ ਤੇਰਾਂ ਤੋਲੀਆਂ ਤੇ ਵੀਹ ਰੁਪਈਆਂ ਦਾ ਲੰਗਰ, ਸੌਰੀ ਬਾਈ ਜੀ। ਇੱਕ ਜਥੇਬੰਦੀ ਦੇ ਚਿੱਟੀਆਂ ਬਾਈ ਜੀ, ਇਹ ਵੀ ਸਾਡੇ ਦਲਬਾਗ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹ ਵੀ ਦੇਖੋ ਕਿਵੇਂ ਫੁਲਕੇ ਪਕਰਾ ਪਕਾ ਰਹੇ ਆ ਜੀ ਅੰਮ੍ਰਿਤਸਰ ਤੋਂ ਜੀ। ਕਰਾਂ ਗੱਲਾਂ ਪਰੀ ਕਰੀ ਆਉਂਦੇ ਆ ਜੀ, ਜਿਵੇਂ ਘਰ ਦੇ ਵਿੱਚ ਹੀ ਫੁਲਕਾ ਪਾਣੀ ਚੱਲ ਰਿਹਾ ਹੋਵੇ। ਤੇ ਇੱਧਰ ਸਾਡੇ ਕਿਸਾਨ ਤੇ ਸਾਰੇ ਵੀਰ ਬਾਈ ਜੀ ਇੱਥੇ ਮੋਰਚੇ ਦੇ ਵਿੱਚ ਡਟੇ ਆ ਜੀ, ਤੇ ਆਨੰਦ ਆ ਬਾਈ ਜੀ। ਤੇ ਸੰਗਤਾਂ ਫੁਲਕੇ ਛਕ ਕੇ ਵੀ ਜਾ ਰਹੀਆਂ ਜੀ, ਤੇ ਹਰ ਇੱਕ ਆਉਣ ਜਾਣ ਵਾਲੇ ਦਾ ਕਿਸਾਨ ਦਾ ਖਿਆਲ ਰੱਖਿਆ ਜਾਂਦਾ ਹੈ ਜੀ। ਇੱਥੇ ਕਿਸੇ ਨੂੰ ਬਾਬੇ ਨਾਨਕ ਦੀ ਧਰਤੀ ਤੇ ਭੁੱਖਾ ਨਹੀਂ ਸੌਣ ਦਿੱਤਾ ਜਾਂਦਾ ਜੀ। ਹਰ ਇੱਕ ਦਾ ਇਹ ਉਪਰਾਲਾ ਹੁੰਦਾ ਹੈ ਜੀ, ਤੇ ਇਹ ਉਸੇ ਸਿਧਾਂਤ ਤੇ ਸੇਵਾ ਕਰਦੇ ਹੋਏ ਵੀਰ ਜੀ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ।
ਲੈ ਬਾਬਾ ਲੈ ਕੇ।